ਪਾਣੀ ਤਾਂ ਠੰਡਾ ਮਿਲ ਰਿਹਾ? ਹਾਂ, ਕੂਲਰ ਲਵਾ ਤਾ? ਸਾਰੇ ਹਾਂਜੀ ਸਰ। ਕਿਵੇਂ ਹੋ? ਕੀ ਹੋਇਆ ਕੀ, ਕਿੱਦਾਂ ਸ਼ੁਰੂਆਤ ਤੋਂ? ਕੱਲ ਤੋਂ ਲੂਜ਼ ਮੋਸ਼ਨ, ਹੁਣ ਤਾਂ ਨਹੀਂ ਸੀ ਆਉਂਦਾ? ਹੁਣ ਠੀਕ ਹੈ? ਕਿੰਨੀਆਂ ਬੋਤਲਾਂ ਰਿੰਗਰ ਰਿੰਗਰ ਲਗਾ ਰਹੇ? ਐਂਟੀਬਾਇਓਟਿਕ ਕਿਹੜਾ ਦੇ ਰਹੇ? ਓਰਲ?
ਨਹੀਂ ਸਰ, ਇੰਜੈਕਸ਼ਨ ਦੇ ਰਹੇ।
ਬਾਰਾਂ ਨੰਬਰ ਕਿਵੇਂ?
ਨਹੀਂ ਸਰ, ਉਹ ਤਾਂ ਮੌਸਮ ਕਰਕੇ ਹੋਊਗਾ, ਪਿੰਡ ਏਰੀਆ।
ਮੈਂ ਮੈਂ ਕਿਹਾ ਚੈੱਕ ਕਰਨਾ। ਪਾਣੀ ਤਾਂ ਠੰਡਾ ਮਿਲ ਰਿਹਾ? ਹਾਂ, ਕੂਲਰ ਲਵਾ ਤਾ?
ਤੇ ਸਰ, ਅੱਜ ਦੌਰਾ ਕੀਤਾ ਹਸਪੀਟਲ ਦਾ, ਕੀ ਕੀ ਖਾਮੀਆਂ ਨਜ਼ਰ ਨਜ਼ਰ ਆਈਆਂ ਜਾਂ ਕਿਵੇਂ?
ਦੇਖੋ, ਕੁਛ ਅ, ਤਕਰੀਬਨ ਵੀਹ ਦੇ ਅ, ਕਰੀਬ ਕੇਸ ਜਿਹੜੇ ਹੈ, ਖਾਸ ਤੌਰ ਤੇ ਆਪਣਾ ਜਿਹੜਾ ਜੋਗੀਆਂ ਦਾ ਮਹੱਲਾ ਹੈ, ਉੱਥੋਂ ਤਕਰੀਬਨ ਵੀਹ ਕੇਸ ਜਿਹੜੇ ਆਏ ਆ ਹਸਪੀਟਲ, ਜੋ ਕਿ ਅ, ਉਹਨਾਂ ਨੂੰ ਲੂਜ਼ ਮੋਸ਼ਨ ਲੱਗੇ ਆ ਤੇ ਕਈਆਂ ਨੂੰ ਉਲਟੀਆਂ ਵੀ ਹੈ। ਔਰ ਅ, ਉਸ ਤੋਂ ਬਾਅਦ ਟੈਸਟ ਵਗੈਰਾ ਕੀਤੇ ਗਏ ਔਰ ਕਈਆਂ ਦਾ ਜੋ ਸਿੰਪਟਮ ਹੈ, ਉਹ ਤੋਂ ਲੱਗਦਾ ਵੀ ਕੋਲਰਾ ਦੇ ਕੁਝ ਕੇਸਿਸ ਸੀਗੇ, ਕਨਫਰਮ ਵੀ ਹੋਏ ਆ ਮੇਰੇ ਖਿਆਲ ਦੋ ਤਿੰਨ, ਤੇ ਉਹਨਾਂ ਸਾਰਿਆਂ ਦਾ ਇਲਾਜ ਇੱਥੇ ਚੱਲ ਰਿਹਾ। ਅ, ਤਕਰੀਬਨ ਵੀਹ ਕੇਸ ਨੇ, ਸਾਰੇ ਸਟੇਬਲ ਨੇ ਔਰ ਚਾਰ ਹੁਣ ਅ, ਆਪਾਂ ਅੱਜ ਹੁਣ ਅ, ਇੱਕ ਡਿਸਚਾਰਜ ਹੋ ਚੁੱਕਾ ਹੈ, ਤਿੰਨ ਹੋਰ ਹੈ, ਉਹ ਵੀ ਡਿਸਚਾਰਜ ਕਰ ਦਾਂਗੇ। ਅ, ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਅਵੇਲੇਬਲ ਹੈ, ਡਾਕਟਰਸ ਚੌਵੀ ਘੰਟੇ ਅਵੇਲੇਬਲ ਨੇ, ਐਸਐਮਓ ਸਾਹਿਬ ਮੇਰੇ ਕੋਲ ਬੈਠੇ ਨੇ, ਟੀਮ ਪੂਰਾ ਟੀਮ ਵਰਕ ਠੀਕ, ਐਸਡੀਐਮ ਸਾਹਿਬ ਨੇ, ਈਓ ਸਾਹਿਬ, ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ। ਤੇ ਕੱਲ ਮੇਰੇ ਖਿਆਲ ਡਿਪਟੀ ਕਮਿਸ਼ਨਰ ਉਹਨਾਂ ਨੇ ਵੀ ਦੌਰਾ ਕੀਤਾ ਹੈ ਔਰ ਅਸੀਂ ਜੋ ਵੀ ਅਮ, ਇਹਦਾ ਜਿਹੜਾ ਮੇਨ ਕਾਜ਼ ਹੈ, ਉਹ ਵੀ ਲੱਭ ਰਹੇ ਵੀ ਕਿੱਥੇ ਪ੍ਰੋਬਲਮ ਹੈ, ਕਿਉਂਕਿ ਜ਼ਿਆਦਾਤਰ ਜਿਹੜੀ ਕੋਲਰਾ ਹੈ, ਇਹ ਜਦ ਉਦੋਂ ਫੈਲਦਾ ਜਦੋਂ ਅ, ਪੀਣ ਵਾਲੇ ਪਾਣੀ ਦਾ ਸੀਵਰੇਜ ਨਾਲ ਕਿਤੇ ਲਿੰਕ ਹੁੰਦਾ। ਸੋ ਉਹ ਅਸੀਂ ਉਹਨੂੰ ਅ, ਕਰ ਰਹੇ ਹਾਂ ਪਿਨ ਪੁਆਇੰਟ ਵੀ ਕਿੱਥੇ ਪ੍ਰੋਬਲਮ ਹੈ ਔਰ ਉਹਦਾ ਹੱਲ ਹੋ ਜਾਏਗਾ। ਫਿਲਹਾਲ ਚੌਵੀ ਘੰਟੇ ਲਈ ਜਿਹੜੇ ਵਾਟਰ ਸਪਲਾਈ ਉਹ ਬੰਦ ਕਰਤੀ ਗਈ ਹੈ ਔਰ ਟੈਂਪਰੇਰੀਲੀ ਟੈਂਕਰਸ ਦੇ ਥਰੂ ਜਿੱਥੇ ਅਫੈਕਟਡ ਏਰੀਆ ਉਹਨਾਂ ਨੂੰ ਪਾਣੀ ਅਸੀਂ ਉੱਥੇ ਦੇ ਰਹੇ ਹਾਂ। ਸੋ ਕਿਸੇ ਤਰ੍ਹਾਂ ਦੀ ਕੋਈ ਅਲਾਰਮਿੰਗ ਸਿਚੁਏਸ਼ਨ ਨਹੀਂ ਹੈ, ਕੋਈ ਵਰੀ ਕਰਨ ਵਾਲੀ ਸਿਚੁਏਸ਼ਨ ਨਹੀਂ, ਸਭ ਕੁਝ ਅੰਡਰ ਕੰਟਰੋਲ ਹੈ। ਤੇ ਮੈਂ ਇਹ ਵੀ ਹਦਾਇਤਾਂ ਦੇਤੀਆਂ ਵੀ ਆਪਾਂ ਹੋਰ ਵੀ, ਇਕੱਲਾ ਇੱਕ ਦੋ ਵਾਰਡ ਨਹੀਂ, ਸਾਰੇ ਮੋਰਿੰਡੇ 'ਚ ਅ, ਜਿਹੜਾ ਹੈਗਾ ਸਾਰੇ ਸੀਵਰੇਜ ਦਾ ਔਰ ਵਾਟਰ ਸਪਲਾਈ ਦਾ ਅਸੀਂ ਚੈੱਕ ਕਰਾਂਗੇ ਵੀ ਕਿਤੇ ਲੀਕੇਜ ਵਗੈਰਾ ਤਾਂ ਨਹੀਂ, ਔਰ ਅਗਰ ਕਿਤੇ ਪ੍ਰੋਬਲਮ ਹੈ ਤਾਂ ਉਹਨੂੰ ਨਾਲ ਦੀ ਨਾਲ ਹੱਲ ਕਰਾਂਗੇ।
ਤੁਸੀਂ ਵਿਧਾਇਕ ਵੀ ਹੋ ਤੁਸੀਂ ਵਿਧਾਇਕ ਵੀ ਹੋ ਤੇ ਖੁਦ ਪੇਸ਼ੇ ਤੋਂ ਡਾਕਟਰ ਵੀ ਹੋ, ਤੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਜਿਹੜਾ ਇਹ ਬਿਮਾਰੀ, ਜਿਹੜਾ ਡਾਇਰੀਆ ਫੈਲ ਰਿਹਾ ਹੈ, ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਸਰ, ਲੋਕਾਂ ਨੂੰ ਕੀ ਸੁਝਾਅ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਸਾਰੇ ਆਪਣੇ ਅ, ਮੋਰਿੰਡਾ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹ ਅੱਜ ਲਈ ਨਹੀਂ, ਵੈਸੇ ਵੀ ਜਨਰਲ ਵੀ ਜਦੋਂ ਵੀ ਅਸੀਂ ਇੱਕ ਤਾਂ ਜਿਹੜਾ ਪਾਣੀ ਹੈਗਾ ਉਹ ਸਾਫ਼ ਪਾਣੀ ਜਿਹੜਾ ਹੈਗਾ ਟੈਪ ਵਾਟਰ ਜਿਹੜਾ ਉਹ ਯੂਜ਼ ਕਰੀਏ, ਫਿਲਟਰ ਅਗਰ ਲਗਾ ਸਕਦੇ ਹਾਂ ਤਾਂ ਫਿਲਟਰਡ ਵਾਟਰ ਯੂਜ਼ ਕਰੀਏ, ਔਰ ਖਾਸ ਤੌਰ ਤੇ ਜਿਹੜਾ ਇਹ ਰੇਨੀ ਆਪਣਾ ਜਿਹੜਾ ਆਹ ਹੁਣ ਅ, ਬਾਰਿਸ਼ ਦਾ ਸਮਾਂ ਹੈ, ਇਹ ਜਿਹੜਾ ਹੈਗਾ ਅ, ਅ, ਜੁਲਾਈ, ਅਗਸਤ, ਸਤੰਬਰ, ਇਹਨਾਂ 'ਚ ਤਾਂ ਮੈਂ ਇਹੀ ਅਪੀਲ ਕਰਾਂਗਾ ਕਿ ਬੋਇਲ ਕਰਕੇ ਪਾਣੀ ਉਬਾਲ ਕੇ ਉਸ ਤੋਂ ਬਾਅਦ ਉਹ ਪੀਤਾ ਜਾਵੇ। ਦੂਸਰਾ, ਖਾਣਾ ਖਾਣ ਤੋਂ ਪਹਿਲਾਂ ਇਹ ਇਹ ਇਹਨਾਂ ਮਹੀਨਿਆਂ ਲਈ ਨਹੀਂ, ਵੈਸੇ ਵੀ ਇੱਕ ਇਹ ਆਦਤ ਸਾਡੇ ਸ਼ਾਇਦ ਸਾਡੇ ਦੇਸ਼ ਵਾਸੀਆਂ 'ਚ ਘੱਟ ਹੈ ਕਿ ਆਪਾਂ ਇਹ ਇਸ ਗੱਲ ਦਾ ਹਾਈਜੀਨ ਦਾ ਖਿਆਲ ਨਹੀਂ ਰੱਖਦੇ, ਤੇ ਖਾਣਾ ਖਾਣ ਤੋਂ ਪਹਿਲਾਂ ਆਪਾਂ ਹੱਥ ਜਿਹੜਾ ਚੰਗੀ ਤਰ੍ਹਾਂ ਸਾਬਣ ਨਾਲ ਧੋਈਏ ਤਾਂ ਜਿਹੜਾ ਹੈਗਾ ਇਹ ਬਿਮਾਰੀਆਂ ਤੋਂ ਜਿਹੜਾ ਹੈਗਾ ਸਾਨੂੰ ਛੁਟਕਾਰਾ ਮਿਲ ਸਕਦਾ। ਸਾਡੇ ਦੇਸ਼ 'ਚ ਪੰਜਾਹ ਪਰਸੈਂਟ ਬਿਮਾਰੀਆਂ ਸਿਰਫ ਗੰਦਗੀ ਕਰਕੇ ਹੈ, ਔਰ ਗੰਦਗੀ ਕਰਕੇ ਦੂਸਰਾ ਆਪਣੀ ਹਾਈਜੀਨ ਜਿਹੜਾ ਆਪਾਂ ਪੂਰੀ ਹਾਈਜੀਨ ਮੇਨਟੇਨ ਨਹੀਂ ਕਰਦੇ। ਆਪਾਂ ਆਮ ਦੇਖਦੇ ਹਾਂ ਕਿ ਇੱਦਾਂ ਹੀ ਬਿਨਾਂ ਹੱਥ ਧੋਏ ਅਸੀਂ ਆਪਣਾ ਖਾਣਾ ਪੀਣਾ ਖਾ ਰਹੇ ਖਾਂਦੇ ਹਾਂ ਆਮ ਤੌਰ 'ਤੇ। ਸੋ ਇਹ ਸਾਨੂੰ ਆਪਣਾ ਬਦਲਾਅ ਲੈ ਕੇ ਆਉਣਾ ਪੈਣਾ ਆਪਣੀ ਆਦਤਾਂ 'ਚ, ਔਰ ਸਰਕਾਰ ਵੱਲੋਂ ਜੋ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਔਰ ਵੱਧ ਤੋਂ ਵੱਧ ਹੁਣ ਸੀਵਰੇਜ ਦਾ ਤਕਰੀਬਨ ਪਚਾਨਵੇਂ ਪਰਸੈਂਟ ਕੰਮ ਜਿਹੜਾ ਸਾਡੇ ਅ, ਮੋਰਿੰਡੇ 'ਚ ਹੋ ਚੁੱਕਾ, ਪੰਜ ਪਰਸੈਂਟ ਜਿਹੜਾ ਰਹਿੰਦਾ ਉਹ ਵੀ ਦੋ ਤਿੰਨ ਮਹੀਨੇ 'ਚ ਪੂਰਾ ਹੋ ਜਾਏਗਾ।
ਸਰ, ਚਾਲੂ ਚਾਲੂ ਤੇ ਕਨੈਕਸ਼ਨ ਤਾਂ ਹੋ ਨਹੀਂ ਰਹੇ ਸੀਵਰੇਜ ਦੇ ਲੋਕਾਂ ਨੇ।
ਕਨੈਕਸ਼ਨ ਦੇ ਮੈਂ ਹਦਾਇਤਾਂ ਦੇਤੀਆਂ, ਆਮ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਪੰਦਰਾਂ ਦਿਨਾਂ ਅਸੀਂ ਨਾ ਹੁਣ ਕੈਂਪ ਲਗਾ ਰਹੇ ਹਾਂ ਵੀ ਸਾਰੇ ਕਨੈਕਸ਼ਨ ਲੈਣ। ਪੰਦਰਾਂ ਦਿਨਾਂ ਬਾਅਦ ਅਗਰ ਕੋਈ ਕਨੈਕਸ਼ਨ ਨਹੀਂ ਲਏਗਾ ਤਾਂ ਉਹਦੇ ਤੇ ਜਿਹੜੀ ਬਣਦੀ ਫਿਰ ਜੋ ਐਕਸ਼ਨ ਵੀ ਲਿੱਤਾ ਜਾਏਗਾ, ਕਿਉਂਕਿ ਜ਼ਿਆਦਾਤਰ ਸੀਵਰੇਜ ਤਾਂ ਨੱਬੇ ਪਰਸੈਂਟ ਪੈ ਗਿਆ ਪਰ ਲੋਕੀ ਕਨੈਕਸ਼ਨ ਨਹੀਂ ਲੈ ਰਹੇ। ਸੋ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਕਨੈਕਸ਼ਨ ਲਈਏ ਸੀਵਰੇਜ ਦੇ, ਤੇ ਉਸ ਤੋਂ ਬਾਅਦ ਐਸੀਆਂ ਜਿਹੜੀਆਂ ਪ੍ਰੋਬਲਮਸ ਹੈ ਉਹਦਾ ਹੱਲ ਆਪਾਂ ਅ, ਨਿਪਟਾਰਾ ਹੋ ਸਕਦਾ ਅੱਗੋਂ ਦੀ, ਤਾਂ ਕਿ ਇੱਦਾਂ ਦੀ ਸਿਚੁਏਸ਼ਨ ਨਾ ਆਵੇ। ਠੀਕ ਹੈ।